Welcome to Khanna News Live. ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਦਾ ਜੜ੍ਹ ਤੋਂ ਸਫਾਇਆ ਕਰਨ ਲਈ ਚਲਾਈ ਗਈ ਮੁਹਿੰਮ ਤਹਿਤ ਕਾਰਵਾਈ ਕਰਦੇ ਹੋਏ 2 ਕਿਲੋ ਹੈਰੋਇੰਨ ਅਤੇ 1,02,000 ਰੁਪਏ ਡਰੱਗ ਮਨੀ ਸਮੇਤ ਇੱਕ ਸਮੱਗਲਰ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਿਲ ਹੋਈ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਨੇ ਦੱਸਿਆ ਕਿ ਪੁਲਿਸ ਨੇ ਠੋਸ ਅਤੇ ਖੁਫੀਆ ਇਨਪੁਟ ਦੇ ਆਧਾਰ ਤੇ ਮਿਤੀ 16/12/2023 ਨੂੰ ਇੰਸਪੈਕਟਰ ਅਵਤਾਰ ਸਿੰਘ, ਇੰਚਾਰਜ ਸੀਆਈਏ ਸਟਾਫ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਪਾਰਟੀ ਵੱਲੋਂ ਗਸ਼ਤ ਦੌਰਾਨ ਪਿੰਡ ਪੁੰਨੀਆ ਤੋਂ ਇੱਕ ਐਕਟਿਵਾ ਸਕੂਟਰੀ ਤੇ ਆਉਂਦੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ, ਜਿਸ ਦੀ ਪਹਿਚਾਣ ਜਸਕਰਨਜੀਤ ਸਿੰਘ ਉਰਫ ਕਰਨ, ਪੁੱਤਰ ਚਰਨ ਕਵਲਜੀਤ ਸਿੰਘ, ਵਾਸੀ ਪੁਨੀਆ ਵਜੋਂ ਹੋਈ ਹੈ, ਜਿਸ ਪਾਸੋਂ 2 ਕਿਲੋ ਹੈਰੋਇੰਨ ਸਮੇਤ 1,02,000 ਰੁਪਏ ਡਰੱਗ ਮਨੀ ਮਿਲਣ ਦਾ ਦਾਅਵਾ ਕੀਤਾ ਗਿਆ ਹੈ। ਤਫਤੀਸ਼ ਦੌਰਾਨ ਸਾਹਮਣੇ ਆਇਆ ਕਿ ਆਰੋਪੀ ਜਸਕਰਨਜੀਤ ਸਿੰਘ ਦੇ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦੇ ਮੁਕੱਦਮੇ ਦਰਜ ਹਨ। ਜੇਲ੍ਹ ਵਿੱਚ ਉਸ ਦੀ ਪਹਿਚਾਣ ਰਾਜੂ ਨਾਮ ਦੇ ਵਿਅਕਤੀ ਨਾਲ ਹੋਈ ਅਤੇ ਜੇਲ੍ਹ ਤੋਂ ਬਾਹਰ ਆ ਕੇ ਦੋਵੇਂ ਇੱਕ ਦੂਜੇ ਦੇ ਸੰਪਰਕ ਵਿੱਚ ਸਨ। ਜਸਕਰਨਜੀਤ ਸਿੰਘ ਜੇਲ੍ਹ ਤੋਂ ਬਾਹਰ ਆ ਕੇ ਮੁੜ ਨਸ਼ਾ ਤਸਕਰੀ ਦੇ ਧੰਦੇ ਵਿੱਚ ਸਰਗਰਮ ਹੋ ਗਿਆ ਅਤੇ ਰਾਜੂ ਕੋਲੋਂ ਹੈਰੋਇਨ ਲੈ ਕੇ ਅੱਗੇ ਸਪਲਾਈ ਕਰਦਾ ਸੀ। ਹੁਣ ਵੀ ਜਸਕਰਨਜੀਤ ਸਿੰਘ ਉਰਫ ਕਰਨ ਨੇ ਇਹ ਵੱਡੇ ਖੇਪ ਨੂੰ ਅੱਗੇ ਸਪਲਾਈ ਕਰਨੀ ਸੀ, ਜਿਸ ਤੋਂ ਪਹਿਲਾਂ ਹੀ ਪੁਲਿਸ ਪਾਰਟੀ ਵੱਲੋਂ ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਇਸ ਤੋਂ ਪਹਿਲਾਂ ਜਸਕਰਨਜੀਤ ਸਿੰਘ ਉਰਫ ਕਰਨ ਦੇ ਖਿਲਾਫ ਚਾਰ ਮੁਕੱਦਮੇ ਦਰਜ ਹਨ, ਜਿਸ ਵਿੱਚ ਇੱਕ ਆਰਮਜ਼ ਐਕਟ ਅਧੀਨ, ਇੱਕ ਜਬਰ ਜਨਾਹ ਅਤੇ ਦੋ ਐਨਡੀਪੀਐਸ ਐਕਟ ਤਹਿਤ ਮਾਮਲੇ ਦਰਜ ਹਨ।
ਲੰਬੀ ਹੋ ਗਈ। ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਪ੍ਰੋਐਕਟਿਵ ਤੇ ਪ੍ਰੌਮਪਟ ਪੁਲਿਸਿੰਗ ਕਰਦੇ ਹੋਏ ਇੱਕ ਐਕਿਊਜ਼ਡ ਨੂੰ ਆਪਰੇਸ਼ਨ ਦੇ ਬਾਅਦ ਚੇਜ਼ ਕਰਕੇ ਐਪਰੀਹੈਂਡ ਕੀਤਾ ਗਿਆ ਹੈ। ਐਕਿਊਜ਼ਡ ਦਾ ਨਾਮ ਹੈਗਾ ਜਸਕਰਨ ਉਰਫ ਕਰਨ। ਇਸ ਤੋਂ 2 ਕਿਲੋ ਹੈਰੋਇਨ, ਇੱਕ ਐਕਟਿਵਾ, ਇੱਕ ਮੋਬਾਈਲ ਫੋਨ ਤੇ 1,02,000 ਰੁਪਏ ਡਰੱਗ ਮਨੀ ਰਿਕਵਰ ਕੀਤੀ ਗਈ ਹੈ। ਇਸ ਆਪਰੇਸ਼ਨ ਦੇ ਬਾਅਦ ਬੰਗਾ ਏਰੀਆ ਦੇ ਜੋ ਸਪਲਾਈ ਲਾਈਨ, ਇਹ ਆਪਣੀ ਹੈਰੋਇਨ ਦੀ ਸਪਲਾਈ ਲਾਈਨ ਕਰਦਾ ਸੀ, ਉਸ ਤੇ ਕਾਫੀ ਕ੍ਰੈਕਡਾਊਨ ਕੀਤਾ ਗਿਆ ਹੈ ਤੇ ਇਸ ਤੇ ਫਰਦਰ ਇਨਵੈਸਟੀਗੇਸ਼ਨ ਤੇ ਵੀ ਜੋ ਗੱਲ ਸਾਹਮਣੇ ਆਊਗੀ, ਉਸ ਤੇ ਐਜ਼ ਪਰ ਲਾਅ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਕਿੰਨੇ ਪਹਿਲੇ ਮਾਮਲੇ ਦਰਜ ਹੈ ਸਰ ਇੱਥੇ?
ਇਹ ਕਰਨ ਤੇ ਪਹਿਲਾਂ ਵੀ ਚਾਰ ਪਰਚੇ ਦਰਜ ਹੈਗੇ। ਤਿੰਨ ਪਰਚੇ ਇਸ ਦੇ ਡਿਸਟ੍ਰਿਕਟ ਨਵਾਂ ਸ਼ਹਿਰ ਦੇ ਹੀ ਹੈਗੇ, ਇੱਕ ਪਰਚਾ ਇਸ ਦਾ ਡਿਸਟ੍ਰਿਕਟ ਮੋਹਾਲੀ ਦਾ ਹੈਗਾ, ਜੋ ਐਨਡੀਪੀਐਸ ਐਕਟ, ਆਰਮਸ ਐਕਟ ਔਰ ਅਟੈਂਪਟ ਟੂ ਮਰਡਰ ਦੇ ਪਰਚੇ ਇਸ ਤੇ ਹੈਗੇ ਆ ਪਹਿਲਾਂ।
ਸਰ, ਬੇਲ ਤੇ ਆਇਆ ਹੋਇਆ ਸੀ ਕਿਸੇ ਕੇਸ?
ਇਹ ਫਿਲਹਾਲ ਬੇਲ ਤੇ ਸੀਗਾ ਇੱਕ ਪੁਰਾਣੇ ਪਰਚੇ ਦੇ।
ਕੋਈ ਹੋਰ ਵੀ ਸਾਥੀ ਨਾਲ ਇਹਦੇ ਨਾਲ ਅਟੈਚ ਲੱਗੇ?
ਇਹ ਹਲੇ ਤਫਤੀਸ਼ ਜਾਰੀ ਹੈ, ਜੋ ਵੀ ਫਾਰਵਰਡ ਬੈਕਵਰਡ ਲਿੰਕੇਜ ਇਸ ਤੇ ਕੇਸ ਤੇ ਫਿਗਰ ਹੋਣਗੇ, ਉਸ ਤੇ ਕਾਰਵਾਈ ਕੀਤੀ ਜਾਊਗੀ। ਇਨੀਸ਼ੀਅਲ ਪੁਲਿਸ ਰਿਮਾਂਡ 2 ਦਿਨ ਦਾ ਲਿੱਤਾ ਗਿਆ, ਤਾਂ ਉਸ ਦੇ ਪੁੱਛਗਿੱਛ ਤੇ ਕਾਫੀ ਗੱਲ ਕਲੀਅਰ ਹੋਣ ਦੀ ਉਮੀਦ ਹੈਗੀ।
ਸਰ, ਦੋਸ਼ੀ ਨੂੰ ਬੁਲਾ ਲਓ ਨਾਲ।
ਪੱਤਰਕਾਰ ਜਤਿੰਦਰਪਾਲ ਸਿੰਘ ਕਲੇਰ ਦੀ ਖਾਸ ਰਿਪੋਰਟ।